ਫਿਲੌਰ ਨਜ਼ਦੀਕੀ ਨੂਰਮਹਿਲ ਤੋਂ ਉਪਲਾ ਵਿਖੇ ਰੇਲ ਗੱਡੀ ਦੇ ਹੇਠਾਂ ਆਉਣ ਕਾਰਨ ਅਣਪਛਾਤੇ ਵਿਅਕਤੀ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜੀਆਰਪੀ ਚੌਂਕੀ ਇੰਚਾਰਜ ਫਿਲੌਰ ਪ੍ਰੇਮਨਾਥ ਨੇ ਦੱਸਿਆ ਕਿ ਲੁਧਿਆਣਾ ਤੋਂ ਲੋਹੀਆਂ ਜਾਣ ਵਾਲੀ ਰੇਲ ਗੱਡੀ ਹੇਠਾਂ ਆਉਣ ਨਾਲ ਇੱਕ ਅਣਪਛਾਤੇ ਵਿਅਕਤੀ ਦੀ ਮੌਤ ਹੋ ਗਈ ਹੈ, ਜਿਸ ਦੀ ਪਹਿਚਾਣ ਨਹੀਂ ਹੋ ਸਕੀ। ਮ੍ਰਿਤਕ ਵਿਅਕਤੀ ਦੀ ਉਮਰ ਪੈਂਤੀ ਚਾਲੀ ਸਾਲ, ਜਾਮਨੀ ਰੰਗ ਦੀ ਟੀ-ਸ਼ਰਟ, ਗ੍ਰੇ ਰੰਗ ਦਾ ਪਜਾਮਾ ਅਤੇ ਦਾੜ੍ਹੀ ਮੁੱਛਾਂ ਕੁਤਰਾਈਆਂ ਹੋਈਆਂ ਹਨ, ਜਿਸ ਦੀ ਲਾਸ਼ ਬਹੱਤਰ ਘੰਟੇ ਸ਼ਨਾਖਤ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਰੱਖੀ ਗਈ ਹੈ ਅਤੇ ਵਾਰਸਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਜਗਜੀਤ ਸਿੰਘ ਭੱਟੀ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਖਾਸ ਰਿਪੋਰਟ।
ਇਹ ਸਾਨੂੰ ਨਕੋਦਰ ਐਸਐਸ ਤੋਂ ਮੀਮੋ ਮਿਲੀ ਸੀ ਇੱਕ, ਕਰੀਬ ਕੋਈ ਨੌ ਵੱਜ ਕੇ ਛੱਬੀ ਮਿੰਟ ਤੇ ਜੀ। ਇੱਕ ਕੋਈ ਅਨਨੋਨ ਵਿਅਕਤੀ ਦੀ ਡੈੱਡ ਬੋਡੀ ਪਈ ਆ ਕਿਲੋਮੀਟਰ ਨੰਬਰ ਬਾਈ ਦਾ ਦਸ ਅੱਠ, ਨੂਰ ਮਹਿਲ ਨਕੋਦਰ। ਤੇ ਜਦੋਂ ਉੱਥੇ ਜਾ ਕੇ ਦੇਖਿਆ ਤਾਂ ਡੈੱਡ ਬੋਡੀ ਲਾਈਨਾਂ ਦੇ ਵਿਚਕਾਰ ਮੂਧੇ ਨੂੰ ਪਈ ਸੀ, ਪਰ ਉਹਦੀ ਅਜੇ ਤੱਕ ਕੋਈ ਪਛਾਣ ਨਹੀਂ ਹੋਈ, ਨਾ ਹੀ ਉਹਦੀ ਜਾਮਾ ਤਲਾਸ਼ੀ ਤੋਂ ਕੋਈ ਮਿਲਿਆ ਜੀ।
ਠੀਕ ਹੈ। ਤੇ ਕੱਪੜੇ ਵਗੈਰਾ ਕਿਹੜੇ ਰੰਗ ਦੇ?
ਉਹਦੇ ਕੱਪੜੇ ਵਗੈਰਾ ਉਹਦੇ ਟੀ-ਸ਼ਰਟ ਪਾਈ ਆ ਜਾਮਨੀ ਰੰਗ ਦੀ ਜੀ ਤੇ ਲੋਅਰ ਪਾਈ ਆ ਗਰੇ ਰੰਗ ਦੀ।
ਠੀਕ ਹੈ।
ਹਾਂ, ਇੱਕ ਉਹਦੇ ਕੜਾ ਪਾਇਆ ਆ।
ਠੀਕ ਹੈ ਜੀ। ਕੋਈ ਬੋਡੀ ਤੇ ਨਿਸ਼ਾਨ ਸਰ?
ਤੋੜੇ ਤੋੜੇ ਨਿਸ਼ਾਨ ਉਹਦੇ ਯਾਨੀ ਮੂੰਹ ਦਾ ਤਾਂ ਕੁਚਲਿਆ ਹੋਇਆ ਬਹੁਤ ਜ਼ਿਆਦਾ, ਬਾਕੀ ਲੱਤਾਂ ਵੀ ਦੋਨੇ ਟੁੱਟੀਆਂ ਆ, ਇੱਕ ਖੱਬੀ ਬਾਂਹ ਟੁੱਟੀ ਆ ਜੀ, ਯਾਨੀ ਕਾਫੀ ਹਾਲਤ ਖਰਾਬ ਆ ਜੀ।
ਠੀਕ ਹੈ। ਠੀਕ ਹੈ। ਕੀ ਅਗਲੀ ਕਾਰਵਾਈ ਕੀ ਹੈ?
ਅਗਲੀ ਕਾਰਵਾਈ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੇ ਤਹਿਤ ਕਰ ਰਹੇ ਹਾਂ। ਬਾਕੀ ਡੈੱਡ ਬੋਡੀ ਚੁਕਾ ਕੇ ਸਿਵਲ ਹਸਪਤਾਲ ਮੋਰਚਰੀ ਵਿੱਚ ਰਖਾ ਦਿੱਤੀ।